ਜਿੱਥੇ ਜਿੱਥੇ ਫੁੱਲ ਫਲਾਕਾ ਹੁੰਦਾ ਜੀ, ਜਿਵੇਂ ਪੰਜਾਬ ਦੇ ਵਿੱਚ ਸਰੋਂ ਤੋਰੀਆ ਹੋ ਗਿਆ, ਸਫੈਦੇ ਦਾ ਫੁੱਲ ਹੋ ਗਿਆ, ਇਸੇ ਤਰੀਕੇ ਨਾਲ ਹਿਮਾਚਲ ਦੇ ਵਿੱਚ ਮਲਟੀ ਫਲੋਰਾ ਹੁੰਦਾ ਜੀ, ਜਿਵੇਂ ਕੜੀ ਪੱਤਾ ਫਲਾਈ ਹੋ ਗਈ, ਅਤੇ ਕਸ਼ਮੀਰ ਦੇ ਵਿੱਚ ਕਿੱਕਰ ਦੇ ਫੁੱਲ ਦਾ ਸ਼ਹਿਦ ਨਿਕਲਦਾ ਜੀ। ਜਿੱਥੇ ਜਿੱਥੇ ਫੁੱਲ ਫਲਾਕਾ ਹੁੰਦਾ ਜੀ, ਅਸੀਂ ਆਪਣੀਆਂ ਮੱਖੀਆਂ ਉੱਥੇ ਉੱਥੇ ਮਾਈਗ੍ਰੇਟ ਕਰਦੇ ਹਾਂ ਔਰ ਉੱਥੋਂ ਸ਼ੁੱਧ ਸ਼ਹਿਦ ਲਿਆਣ ਕੇ ਕਸਟਮਰ ਤੱਕ ਪ੍ਰੋਵਾਈਡ ਕਰੀਦਾ ਹੈ। ਪਰ ਹੁਣ ਅੱਜ ਕੱਲ੍ਹ ਇੱਕ ਕਰੇਜ਼ ਆ ਕਿ ਬਾਹਰ ਜਾਣਾ।
ਹਾਂਜੀ ਹਾਂਜੀ।
ਜ਼ਿਆਦਾਤਰ ਉਹੀ ਚੱਲ ਰਿਹਾ, ਪਰ ਨਹੀਂ, ਹਰ ਇੱਕ ਕਿੱਤੇ ਦੇ ਵਿੱਚ ਫਾਇਦਾ ਹੈਗਾ ਜੇ ਆਪਾਂ ਮਿਹਨਤ ਕਰੀਏ। ਤੇ ਅਸੀਂ ਮਿਹਨਤ ਕਰ ਰਹੇ ਹਾਂ, ਮੈਂ ਤੇ ਮੇਰਾ ਛੋਟਾ ਬ੍ਰਦਰ, ਔਰ ਤਕਰੀਬਨ ਅਸੀਂ ਪਿਛਲੇ ਸਾਲ 2 ਕਰੋੜ ਦੀ ਟਰਨਓਵਰ ਕੀਤੀ ਸੀ। ਤੁਸੀਂ ਖੁਦ ਫਾਰਮਰ ਹੋਣੇ ਚਾਹੀਦੇ, ਕਿਉਂਕਿ ਜੇ ਤੁਸੀਂ ਆਪਣੀ ਚੀਜ਼ ਪੈਦਾ ਕਰਕੇ ਦੇਖੋ ਵੇਚੋਗੇ, ਉਹ 100% ਹੀ ਸ਼ੁੱਧ ਹੋਊਗੀ। ਜੋ ਤੁਸੀਂ ਮਾਰਕੀਟ ਤੋਂ ਲੈ ਕੇ ਵੇਚੋਗੇ, ਉਹ 'ਚ ਕਿਤੇ ਨਾ ਕਿਤੇ ਰਲਾ ਜ਼ਰੂਰ ਹੁੰਦਾ। ਕੰਪਨੀਆਂ ਸਾਡੇ ਕੋਲੋਂ 1 ਕਿਲੋ ਸ਼ਹਿਦ ਲੈਂਦੀਆਂ ਜੀ, ਉਹ 'ਚ ਸਿਰਪ ਪਾ ਕੇ 1 ਕਿਲੋ ਨੂੰ 7 ਕਿਲੋ ਬਣਾ ਦਿੰਦੀਆਂ ਜੀ।
ਅੱਛਾ ਜੀ।
ਹਾਂਜੀ, ਜਿਹੜੀਆਂ ਕਾਫੀ ਮਤਲਬ ਮਸ਼ਹੂਰ ਕੰਪਨੀਆਂ ਹਿੰਦੁਸਤਾਨ 'ਚ ਚੱਲ ਰਹੀਆਂ ਜੀ, ਉਹ ਕਿਲੋ ਸ਼ਹਿਦ ਮਧੂਮੱਖੀ ਪਾਲਕ ਕੋਲੋਂ ਲੈਂਦੀਆਂ, ਉਹਦਾ 7 ਕਿਲੋ ਸ਼ਹਿਦ ਬਣਾ ਦਿੰਦੀਆਂ ਜੀ ਸਿਰਪ ਪਾ ਕੇ।
Sirlekh channel ਦੇ ਨਾਲ ਜੁੜ ਗਏ ਹੋ ਤੁਸੀਂ ਤੇ ਸਾਡੇ ਨਾਲ ਅਜਿਹੇ ਕਿਸਾਨ ਜੋ ਮਧੂਮੱਖੀ ਪਾਲਣ ਕਰ ਰਹੇ ਨੇ ਤੇ ਨਾਲ ਦੀ ਨਾਲ ਸ਼ਹਿਦ ਤਿਆਰ ਕਰ ਰਹੇ ਨੇ। ਅੱਜ ਉਹਨਾਂ ਤੋਂ ਜਾਣਾਂਗੇ ਕਿ ਸ਼ਹਿਦ ਦੇ ਵਿੱਚ ਉਹਨਾਂ ਨੂੰ ਕਿੰਨੀ ਕੁ ਕਮਾਈ ਹੋ ਰਹੀ ਹੈ, ਕਿੰਨਾ ਕੁ ਉਹ ਮੁਨਾਫਾ ਕਮਾ ਰਹੇ ਨੇ ਤੇ ਸ਼ੁੱਧ ਸ਼ਹਿਦ ਦੀ ਪਹਿਚਾਣ ਕਿਵੇਂ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲੇ ਸਰ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕਰਮ ਸਿੰਘ ਹੈ ਜੀ, ਪਿੰਡ ਧਰਮੂਚੱਕ, ਨੇੜੇ ਮਹਿਤਾ ਚੌਂਕ, ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਮਧੂਮੱਖੀ ਫਾਰਮ ਕਰ ਰਹੇ ਹਾਂ ਜੀ। ਤਕਰੀਬਨ ਮੇਰੇ ਫਾਦਰ ਸਾਹਿਬ 1992 ਤੋਂ ਮਧੂਮੱਖੀ ਪਾਲਕ ਕਰ ਰਹੇ ਸੀ। ਉਸ ਤੋਂ ਬਾਅਦ 2013 ਚ ਅਸੀਂ ਆਪਣਾ ਬ੍ਰਾਂਡ ਬਣਾ ਕੇ ਨਿਊ ਗੋਲਡਨ punjab ਹਨੀ ਅਸੀਂ ਇਹ ਕੰਮ ਸ਼ੁਰੂ ਕੀਤਾ, ਔਰ ਤਕਰੀਬਨ ਹਰ ਇੱਕ ਕਿਸਾਨ ਮੇਲੇ ਦੇ ਉੱਤੇ ਅਸੀਂ ਆਪਣਾ ਸ਼ੁੱਧ ਸ਼ਹਿਦ ਲੈ ਕੇ ਆਉਂਦੇ ਹਾਂ ਜੀ। ਔਰ PAU 'ਚ ਸਾਨੂੰ ਇਸ ਵਾਰ 8 ਸਾਲ ਹੋ ਗਿਆ ਜੀ।
ਸ਼ਹਿਦ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਆਪ ਤਿਆਰ ਕਰਦੇ ਹਾਂ ਜੀ। ਅਸੀਂ ਜਿੱਥੇ ਜਿੱਥੇ ਫੁੱਲ ਫਲਾਕਾ ਹੁੰਦਾ ਜੀ, ਜਿਵੇਂ ਪੰਜਾਬ ਦੇ ਵਿੱਚ ਸਰੋਂ ਤੋਰੀਆ ਹੋ ਗਿਆ, ਸਫੈਦੇ ਦਾ ਫੁੱਲ ਹੋ ਗਿਆ, ਇਸੇ ਤਰੀਕੇ ਨਾਲ ਹਿਮਾਚਲ ਦੇ ਵਿੱਚ ਮਲਟੀ ਫਲੋਰਾ ਹੁੰਦਾ ਜੀ, ਜਿਵੇਂ ਕੜੀ ਪੱਤਾ ਫਲਾਈ ਹੋ ਗਈ, ਅਤੇ ਕਸ਼ਮੀਰ ਦੇ ਵਿੱਚ ਕਿੱਕਰ ਦੇ ਫੁੱਲ ਦਾ ਸ਼ਹਿਦ ਨਿਕਲਦਾ ਜੀ। ਜਿੱਥੇ ਜਿੱਥੇ ਫੁੱਲ ਫਲਾਕਾ ਹੁੰਦਾ ਜੀ, ਅਸੀਂ ਆਪਣੀਆਂ ਮੱਖੀਆਂ ਉੱਥੇ ਉੱਥੇ ਮਾਈਗ੍ਰੇਟ ਕਰਦੇ ਹਾਂ ਔਰ ਉੱਥੋਂ ਸ਼ੁੱਧ ਸ਼ਹਿਦ ਲਿਆਣ ਕੇ ਕਸਟਮਰ ਤੱਕ ਪ੍ਰੋਵਾਈਡ ਕਰੀਦਾ ਹੈ। ਔਰ ਸਾਡਾ ਸ਼ਹਿਦ 100% ਸ਼ੁੱਧ ਆ ਜੀ, ਔਰ ਐਗ ਮਾਰਕ ਅਫਸਾਈ ਔਰ NBB ਤੋਂ ਪਾਸ ਆ ਜੀ।
ਅੱਛਾ, ਮਧੂਮੱਖੀ ਪਾਲਣ ਦਾ ਜਿਹੜਾ ਕਿੱਤਾ ਹੈ ਉਹਦੇ ਵਿੱਚ ਫਾਇਦਾ ਹੈ?
ਬਿਲਕੁਲ ਫਾਇਦਾ ਹੈਗਾ ਜੀ, ਪਰ ਹੁਣ ਅੱਜ ਕੱਲ੍ਹ ਇੱਕ ਕਰੇਜ਼ ਆ ਕਿ ਬਾਹਰ ਜਾਣਾ।
ਹਾਂਜੀ ਹਾਂਜੀ।
ਜ਼ਿਆਦਾਤਰ ਉਹੀ ਚੱਲ ਰਿਹਾ, ਪਰ ਨਹੀਂ, ਹਰ ਇੱਕ ਕਿੱਤੇ ਦੇ ਵਿੱਚ ਫਾਇਦਾ ਹੈਗਾ ਜੇ ਆਪਾਂ ਮਿਹਨਤ ਕਰੀਏ। ਤੇ ਅਸੀਂ ਮਿਹਨਤ ਕਰ ਰਹੇ ਹਾਂ, ਮੈਂ ਤੇ ਮੇਰਾ ਛੋਟਾ ਬ੍ਰਦਰ, ਔਰ ਤਕਰੀਬਨ ਅਸੀਂ ਪਿਛਲੇ ਸਾਲ 2 ਕਰੋੜ ਦੀ ਟਰਨਓਵਰ ਕੀਤੀ ਸੀ ਜੀ। ਹਾਂਜੀ।
ਅੱਛਾ, ਤੁਸੀਂ ਹੁਣ ਜਿਵੇਂ ਕਹਿ ਰਹੇ ਹੋ ਕਿ ਕੜੀ ਪੱਤੇ ਦੀ ਮੱਖੀ ਵੱਖਰੀ ਹੁੰਦੀ ਹੈ, ਫੁੱਲਾਂ ਦੀ ਮੱਖੀ ਵੱਖਰੀ ਹੁੰਦੀ ਹੈ ਨਾ?
ਹਾਂਜੀ, ਮੱਖੀ ਸੇਮ ਹੁੰਦੀ ਜੇ, ਫਲੋਰਾ ਵੱਖਰਾ ਹੁੰਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਰੁੱਤ ਵਾਈਜ਼ ਸਾਨੂੰ ਪਤਾ ਹੁੰਦਾ ਜੀ ਕਿ ਕਦੋਂ ਕਿਹੜੇ ਮੌਸਮ ਤੇ ਕਿਹੜਾ ਫੁੱਲ ਆਉਣਾ ਜੀ, ਅਸੀਂ ਉੱਥੇ ਉੱਥੇ ਆਪਣੀ ਮੱਖੀ ਸ਼ਿਫਟ ਕਰਦੇ ਰਹੀਦਾ ਜੀ।
ਅੱਛਾ, ਇਹਦੇ ਵਾਸਤੇ ਤੁਹਾਨੂੰ ਘੁੰਮਣਾ ਫਿਰਨਾ ਪੈਂਦਾ ਹੋਣਾ?
ਕਾਫੀ ਘੁੰਮਣਾ ਫਿਰਨਾ ਪੈਂਦਾ ਜੀ, ਜਿਵੇਂ ਹਰਿਆਣਾ, ਰਾਜਸਥਾਨ, ਹਿਮਾਚਲ, ਕਸ਼ਮੀਰ, ਪੰਜਾਬ, ਨਾਲ ਲੱਗਦੇ ਕਾਫੀ ਸੂਬੇ ਘੁੰਮਣੇ ਪੈਂਦੇ ਜੀ।
ਤੇ ਇਹਨਾਂ ਦੇ ਸ਼ਹਿਦ ਦੀ ਕੀਮਤ ਵੀ ਵੱਖਰੋ ਵੱਖਰੀ ਹੁੰਦੀ ਹੋਏਗੀ, ਜਿੱਦਾਂ ਕਿ ਫੁੱਲਾਂ ਦੇ ਵੱਖ ਹੋ ਗਈ ਤੇ ਕੜੀ ਪੱਤੇ ਦੇ ਸ਼ਹਿਦ ਦੀ ਜਿਹੜਾ ਮੱਖੀ ਨੇ ਤਿਆਰ ਕੀਤਾ ਉਹ ਵੱਖ ਹੋ ਗਈ, ਇਦਾਂ ਹੁੰਦਾ?
ਹਾਂਜੀ ਹਾਂਜੀ, ਐਵੇਂ ਹੁੰਦਾ ਜੀ। ਜਿਵੇਂ ਮੰਨ ਲਓ ਜਿਹੋ ਜਿਹਾ ਫਲੋਰਾ ਹੁੰਦਾ ਜੀ, ਜਿਹੋ ਜਿਹੀ ਕੁਆਂਟੀਟੀ ਹੁੰਦੀ ਜੀ, ਉਸ ਤਰ੍ਹਾਂ ਦਾ ਹੀ ਰੇਟ ਹੁੰਦਾ ਜੀ। ਕੁਝ ਸ਼ਹਿਦ ਬਹੁਤ ਘੱਟ ਮਾਤਰਾ 'ਚ ਨਿਕਲਦੇ, ਉਹਨਾਂ ਦੇ ਰੇਟ ਵੱਧ ਹੁੰਦੇ ਜੀ। ਕੁਝ ਬਹੁਤ ਜ਼ਿਆਦਾ ਨਿਕਲਦੇ, ਉਹਨਾਂ ਦੇ ਰੇਟ ਘੱਟ ਹੁੰਦੇ ਜੀ।
ਅੱਜ ਕੱਲ੍ਹ ਤੁਸੀਂ ਦੇਖੋਗੇ ਕਿ ਸ਼ੁੱਧ ਸ਼ਹਿਦ ਨਹੀਂ ਮਿਲਦਾ। ਸ਼ੁੱਧ ਸ਼ਹਿਦ ਦੀ ਪਹਿਚਾਣ ਕਰਨੀ ਹੋਵੇ ਤਾਂ ਕੀ ਗੱਲਾਂ ਧਿਆਨ ਚ ਰੱਖੀਆਂ ਜਾਣ?
ਬਿਲਕੁਲ ਮੈਡਮ, ਸਾਡੀਆਂ ਨਾ ਸੰਸਥਾਵਾਂ ਬਣੀਆਂ, ਇੱਕ ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਹੈ, ਜਿਹੜੀ ਨੈਸ਼ਨਲ ਸੁਸਾਇਟੀ ਆ, ਠੀਕ ਹੈ ਜੀ। ਅਸੀਂ ਜ਼ਿਆਦਾਤਰ ਕੋਸ਼ਿਸ਼ ਕਰਦੇ ਕਸਟਮਰ ਨੂੰ ਦੱਸਦੇ ਆ ਵੀ ਤੁਸੀਂ ਜਦੋਂ ਵੀ ਸ਼ਹਿਦ ਖਰੀਦਣਾ, ਮਧੂਮੱਖੀ ਪਾਲਕ ਕੋਲੋਂ ਖਰੀਦੋ, ਕਿਉਂਕਿ ਇਹਦੇ ਕੋਈ ਛਿੱਕੇ ਬੰਦ ਜੇ ਆਪਾਂ ਤਰੀਕੇ ਲਾ ਲਈਏ ਤਾਂ ਕੋਈ ਵੈਸੇ ਹੈ ਨਹੀਂਗੇ, ਲੈਬੋਰਟਰੀ ਤੋਂ ਬਗੈਰ ਪਤਾ ਨਹੀਂ ਲੱਗਦਾ। ਪਰ ਫਿਰ ਵੀ ਆਪਾਂ ਜਿਵੇਂ ਅੱਗ ਤੇ ਰੱਖ ਕੇ ਦੇਖ ਲੈਂਦੇ ਆ, ਸ਼ੁੱਧ ਸ਼ਹਿਦ ਜਿਹੜਾ ਆ ਉਹ ਰਿੱਝਦਾ ਆ, ਉਹਨੂੰ ਅੱਗ ਨਹੀਂ ਲੱਗਦੀ। ਇਹਨੂੰ ਪਾਣੀ 'ਚ ਪਾਵਾਂਗੇ, ਥੱਲੇ ਬੈਠ ਜਾਂਦਾ ਆ। ਬਾਕੀ ਕੋਸ਼ਿਸ਼ ਵੱਧ ਤੋਂ ਵੱਧ ਇਹੀ ਕਰਨ ਕਸਟਮਰ ਵੀ ਜਦੋਂ ਵੀ ਸ਼ਹਿਦ ਲੈਣਾ, ਮਧੂਮੱਖੀ ਪਾਲਕ ਕੋਲੋਂ ਉਹਦੇ ਫਾਰਮ ਤੇ ਜਾ ਕੇ ਲਿਆ ਜਾਵੇ।
ਜਿਵੇਂ ਕਿ ਤੁਸੀਂ ਮਧੂਮੱਖੀ ਪਾਲਣ ਦੇ ਨਾਲ ਜੁੜੇ ਹੋਏ ਹੋ, ਬਹੁਤ ਸਾਰੇ ਕਿਸਾਨ ਕਹਿਣਗੇ ਕਿ ਜ਼ਿਆਦਾ ਫਾਇਦਾ ਨਹੀਂ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਤੁਹਾਨੂੰ ਲੱਗਦਾ ਸਟਰਗਲ ਕਰਨਾ ਪੈਂਦਾ ਹੈ।
ਹਾਂਜੀ ਮੈਡਮ, ਜਿਸ ਤਰ੍ਹਾਂ ਮੰਨ ਲਓ ਜਿਹੜਾ ਛੋਟਾ ਫਾਰਮਰ ਆ, ਉਹ ਤਾਂ ਜ਼ਿਆਦਾਤਰ ਡਿਪੈਂਡ ਹੁੰਦਾ ਵਾ ਕੰਪਨੀਆਂ ਦੇ ਉੱਪਰ। ਕੰਪਨੀਆਂ ਓਨਾ ਰੇਟ ਨਹੀਂ ਦਿੰਦੀਆਂ। ਜਿਹੜੀਆਂ ਵੱਡੀਆਂ ਕੰਪਨੀਆਂ ਉਹ ਬਹੁਤ ਘੱਟ ਰੇਟ ਤੇ ਸ਼ਹਿਦ ਵੀ ਫਾਰਮਰ ਕੋਲੋਂ ਖਰੀਦਦੀਆਂ ਤੇ ਆਪਣਾ ਬ੍ਰਾਂਡ ਬਣਾ ਕੇ ਉਹ ਬਹੁਤ ਮਹਿੰਗੇ ਸ਼ਹਿਦ ਵੇਚਦੀਆਂ ਆ, ਠੀਕ ਹੈ ਜੀ। ਕਾਫੀ ਮਿਹਨਤ ਕਰਨੀ ਪੈਂਦੀ ਹੈ। ਜਿਵੇਂ ਅਸੀਂ ਆਪਣਾ ਬ੍ਰਾਂਡ ਬਣਾਇਆ, ਸਾਰਾ ਸ਼ਹਿਦ ਅਸੀਂ ਆਪਣੇ ਬ੍ਰਾਂਡ ਦੇ ਅੰਡਰ ਹੀ ਵੇਚਦੇ ਹਾਂ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਵੀ ਲੋਕਾਂ ਨੂੰ ਸ਼ੁੱਧ ਸ਼ਹਿਦ ਹੀ ਮਿਲੇ।
ਜੇ ਸਿਖਲਾਈ ਦੀ ਗੱਲ ਕਰਾਂ ਤਾਂ ਤੁਸੀਂ ਪਹਿਲੇ ਸਿਖਲਾਈ ਲਈ ਕਿ ਪਹਿਲੇ ਤੋਂ ਹੀ ਤੁਹਾਨੂੰ ਆਉਂਦਾ ਸੀ ਇਹ ਕੰਮ?
ਹਾਂਜੀ, ਪਹਿਲਾਂ ਸਿਖਲਾਈ ਲਈ। ਨਹੀਂ ਨਹੀਂ, ਪਹਿਲਾਂ ਸਿਖਲਾਈ ਹੀ ਲਈ ਸੀ ਮੈਡਮ, KVK Nag Kalan Amritsar ਤੋਂ ਲਈ ਸੀ। ਉਸ ਤੋਂ ਬਾਅਦ ਸਕਿੱਲ ਡਿਵੈਲਪਮੈਂਟ PAU ਤੋਂ ਅਸੀਂ ਸਿਖਲਾਈ ਲਈ ਹੋਈ ਹੈ ਜੀ।
ਅੱਛਾ, ਕਿੰਨਾ ਮਤਲਬ ਟਾਈਮ ਲੱਗ ਗਿਆ ਤੁਹਾਨੂੰ ਕਾਮਯਾਬ ਹੁੰਦੇ ਹੋਏ ਨੂੰ? ਕਿਉਂਕਿ ਹਮੇਸ਼ਾ ਸ਼ੁਰੂਆਤ ਦੇ ਦੌਰ ਦੇ ਵਿੱਚ ਤਾਂ ਬਹੁਤ ਸਾਰੀ ਨਿਰਾਸ਼ਾ ਵੀ ਮਿਲਦੀ ਹੈ ਲੋਕਾਂ ਨੂੰ।
ਬਿਲਕੁਲ ਬਿਲਕੁਲ ਮੈਡਮ, ਮੇਰੇ ਫਾਦਰ ਸਾਹਿਬ 1992 ਤੋਂ ਕਰ ਰਹੇ ਸੀ ਜੀ। 2013 ਤੱਕ ਸਿਰਫ ਉਹ ਮਧੂਮੱਖੀ ਪਾਲਕ ਸੀ। 2013 ਚ ਮੈਂ ਇਸ ਕੰਮ 'ਚ ਆਇਆ ਤੇ ਆਪਣਾ ਬ੍ਰਾਂਡ ਬਣਾਇਆ ਸੀ ਜੀ। ਤਕਰੀਬਨ 8-9 ਸਾਲ ਅਸੀਂ ਪ੍ਰਮੋਸ਼ਨ ਹੀ ਕੀਤੀ ਆਪਣੇ ਬ੍ਰਾਂਡ ਦੀ। ਕਿਸਾਨ ਮੇਲੇ ਤੇ ਜਾ ਕੇ ਲੋਕਾਂ ਨੂੰ ਸਵਾਦ ਚੈੱਕ ਚੈੱਕ ਕਰਾ ਕਰਾ ਕੇ ਦੱਸਿਆ ਵੀ ਸ਼ੁੱਧ ਸ਼ਹਿਦ ਦਾ ਸਵਾਦ ਇਹ ਹੁੰਦਾ ਤੇ ਸ਼ੁੱਧ ਸ਼ਹਿਦ ਹਮੇਸ਼ਾ ਮਧੂਮੱਖੀ ਪਾਲਕ ਤੋਂ ਖਰੀਦੋ।
ਚੰਗੀ ਮਾਰਕੀਟਿੰਗ ਕਰਨ ਵਾਸਤੇ ਕਿਹੜੇ ਗੁਣ ਹੋਣੇ ਚਾਹੀਦੇ ਨੇ?
ਚੰਗੀ ਮਾਰਕੀਟਿੰਗ ਕਰਨ ਵਾਸਤੇ ਮੈਡਮ, ਤੁਹਾਡੇ ਕੋਲੋਂ ਪਹਿਲਾਂ ਪ੍ਰੋਡਕਟ ਜਿਹੜਾ ਤੁਸੀਂ ਵੇਚ ਰਹੇ, ਇਹ ਸਭ ਤੋਂ ਵਧੀਆ ਹੋਣਾ ਚਾਹੀਦਾ। ਮਾਰਕੀਟ ਨਾਲੋਂ ਉਹਦੇ ਵਿੱਚ ਸਭ ਤੋਂ ਵਧੀਆ ਕੁਆਲਿਟੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਕੁਆਂਟੀਟੀ ਵਧੀਆ ਹੋਣੀ ਚਾਹੀਦੀ ਆ। ਠੀਕ ਹੈ ਜੀ, ਹਾਂਜੀ, ਤੁਸੀਂ ਖੁਦ ਫਾਰਮਰ ਹੋਣੇ ਚਾਹੀਦੇ, ਕਿਉਂਕਿ ਜੇ ਤੁਸੀਂ ਆਪਣੀ ਚੀਜ਼ ਪੈਦਾ ਕਰਕੇ ਦੇਖੋ ਵੇਚੋਗੇ, ਉਹ 100% ਹੀ ਸ਼ੁੱਧ ਹੋਊਗੀ।
ਅੱਛਾ ਜੀ।
ਜੋ ਤੁਸੀਂ ਮਾਰਕੀਟ ਚੋਂ ਲੈ ਕੇ ਵੇਚੋਗੇ, ਉਹ 'ਚ ਕਿਤੇ ਨਾ ਕਿਤੇ ਰਲਾ ਜ਼ਰੂਰ ਹੁੰਦਾ ਹੈ।
ਤੁਹਾਨੂੰ ਲੱਗਦਾ ਕਿ ਕੰਪਨੀਆਂ ਦੇ ਨਾਲ ਜੁੜਨ ਚ ਘਾਟਾ ਹੈ, ਜੇ ਆਪਣਾ ਪ੍ਰੋਸੈਸ ਕਰਕੇ ਵੇਚੋ ਹਰ ਚੀਜ਼ ਨੂੰ ਤਾਂ ਫਾਇਦਾ ਹੈ?
ਕਾਫੀ ਘੱਟ, ਕਾਫੀ ਘੱਟ ਹੈ ਜੀ। ਕੋਈ ਮੈਡਮ ਨਾਮੀ ਕੰਪਨੀਆਂ ਸਾਡੇ ਕੋਲੋਂ 1 ਕਿਲੋ ਸ਼ਹਿਦ ਲੈਂਦੀਆਂ ਜੀ, ਉਹ 'ਚ ਸਿਰਪ ਪਾ ਕੇ 1 ਕਿਲੋ ਨੂੰ 7 ਕਿਲੋ ਬਣਾ ਦਿੰਦੀਆਂ ਜੀ।
ਅੱਛਾ ਜੀ।
ਹਾਂਜੀ, ਜਿਹੜੀਆਂ ਕਾਫੀ ਮਤਲਬ ਮਸ਼ਹੂਰ ਕੰਪਨੀਆਂ ਹਿੰਦੁਸਤਾਨ 'ਚ ਚੱਲ ਰਹੀਆਂ ਜੀ, ਉਹ ਕਿਲੋ ਸ਼ਹਿਦ ਮਧੂਮੱਖੀ ਪਾਲਕ ਕੋਲੋਂ ਲੈਂਦੀਆਂ, ਉਹਦਾ 7 ਕਿਲੋ ਸ਼ਹਿਦ ਬਣਾ ਦਿੰਦੀਆਂ ਜੀ ਸਿਰਪ ਪਾ ਕੇ।
ਹੁਣ ਜਿਹੜੇ ਮਧੂਮੱਖੀ ਪਾਲਣ ਦਾ ਕੋਈ ਕੰਮ ਸ਼ੁਰੂ ਕਰਨਾ ਚਾਹਵੇ ਤਾਂ ਉਹਨੂੰ ਕੀ ਰਾਏ ਦਵੋਗੇ ਤੁਸੀਂ?
ਸਭ ਤੋਂ ਪਹਿਲਾਂ ਉਹ ਟ੍ਰੇਨਿੰਗ ਲਵੇ ਜੀ। ਬੇਸਿਕ ਟ੍ਰੇਨਿੰਗ KVK 'ਚ ਲੱਗਦੀ ਆ ਜੀ, ਆਪਣੇ ਕਿਸਾਨ ਸਿਖਲਾਈ ਕੇਂਦਰਾਂ 'ਚ ਲੱਗਦੀ ਆ ਜੀ। ਉਸ ਤੋਂ ਬਾਅਦ ਉਹ ਕਿਸੇ ਬੀਕੀਪਰ ਨਾਲ ਟਾਈ ਅਪ ਕਰੇ, ਉਹਨਾਂ ਕੋਲੋਂ ਉਹਨਾਂ ਦੇ ਫਾਰਮ ਤੇ ਟਾਈਮ ਲਾਵੇ, ਉਸ ਤੋਂ ਬਾਅਦ ਉਹ ਸ਼ੁਰੂ ਕਰੇ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸ਼ਹਿਦ ਦੇ ਬਾਰੇ ਜਾਣਕਾਰੀ ਦਿੱਤੀ।
ਧੰਨਵਾਦ।
Sirlekh ਦੇ ਨਾਲ ਤੁਸੀਂ ਜੁੜੇ ਹੋਏ ਹੋ, ਹੋਰ ਵੀ ਬਹੁਤ ਸਾਰੇ ਅਗਾਂਹਵਧੂ ਕਿਸਾਨਾਂ ਦੇ ਨਾਲ ਤੁਹਾਨੂੰ ਮਿਲਵਾਵਾਂਗੇ। ਤੁਸੀਂ ਸਾਡੀ ਟੀਮ ਦੇ ਨਾਲ ਜੁੜੇ ਰਹਿਣਾ।